Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਧਰਨੇ 'ਚ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਹੋ ਰਹੀ ਹੈ, ਕੁਝ ਤੇ ਵਿਵਾਦ ਵੀ ਹੋ ਜਾਂਦੇ ਨੇ। ਇੱਕ ਵਿਵਾਦ ਹੋਇਆ, ਬਹੁਤ ਸਾਰੀਆਂ ਫੋਟੋਆਂ ਲੱਗੀਆਂ ਸੀ ਬੁੱਧੀਜੀਵੀਆਂ ਦੀਆਂ, ਜਿਸ ਤੋਂ ਬਾਅਦ ਮੀਡੀਆ ਦੇ ਇੱਕ ਹਿੱਸੇ ਨੇ ਵੱਡਾ ਪ੍ਰਚਾਰ ਕੀਤਾ ਕਿ ਕਿਸਾਨ ਬਿੱਲਾਂ ਦੀ ਵਾਪਸੀ ਨਹੀਂ ਚਾਹੁੰਦੇ, ਕੁਝ ਹੋਰ ਚਾਹੁੰਦੇ ਨੇ, ਜਿਹਨੂੰ ਲੈ ਕੇ ਜਿਹੜੀਆਂ ਇੱਥੋਂ ਵਾਲੀਆਂ ਜਥੇਬੰਦੀਆਂ ਨੇ, ਸਿੰਘੂ ਬੈਰੀਅਰ ਵਾਲੀਆਂ, ਉਹ ਸਾਰੀਆਂ ਜਥੇਬੰਦੀਆਂ ਨੇ ਕਿਹਾ ਕਿ ਸਾਡਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਹੈ। ਉਗਰਾਹਾਂ ਹੋਰਾਂ ਦੇ ਧਰਨੇ 'ਚ ਫੋਟੋਆਂ ਲੱਗੀਆਂ ਸੀ। ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਇਸ ਤੋਂ ਇਲਾਵਾ ਹੋਰ ਕੀ ਚੱਲ ਰਿਹਾ, ਹੋਰ ਕੀ ਪ੍ਰੋਗਰਾਮ ਨੇ, ਧਰਨਾ ਕਿੱਧਰ ਨੂੰ ਵੱਧ ਰਿਹਾ ਔਰ ਚੜ੍ਹਦੀ ਕਲਾ ਦੀ ਤਸਵੀਰ ਕੀ ਆ ਰਹੀ ਹੈ, ਪੁੱਛਦੇ ਹਾਂ ਉਹਨਾਂ ਤੋਂ। ਸਰ, ਸਭ ਤੋਂ ਪਹਿਲਾਂ ਤਾਂ ਇਹ ਜਿਹੜੀਆਂ ਫੋਟੋਆਂ ਲੱਗੀਆਂ ਸੀ, ਤੁਸੀਂ ਮੇਲਾ ਮੀਟਿੰਗ ਵੀ ਕੀਤੀ ਸਾਰੀਆਂ ਜਥੇਬੰਦੀਆਂ ਨੇ, ਕੀ ਫੈਸਲਾ ਲਿਆ, ਕੀ ਹੋਇਆਗਾ ਉਹਦੇ 'ਚ?
ਨਹੀਂ, ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ, ਕਿਉਂਕਿ ਉਗਰਾਹਾਂ ਸਾਹਿਬ ਆਪਣੇ ਤੌਰ ਤੇ ਅਲੱਗ ਬੈਠੇ ਨੇ ਉੱਥੇ, ਉਧਰ ਟਿੱਕਰੀ ਬਾਰਡਰ ਤੇ ਸਾਡੇ ਵੀ ਨੇ, ਉਹ ਥੋੜਾ ਪਿੱਛੇ ਹਟ ਕੇ ਨੇ। ਤੋ ਇਸ ਕਰਕੇ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਵੇਂ ਲਵਾਈਆਂ, ਉਹਦਾ ਜਵਾਬ ਉਹ ਦੇ ਸਕਦੇ ਆ। ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਕਿਸਾਨ ਅੰਦੋਲਨ ਹੈ, ਕਿਸਾਨਾਂ ਤੱਕ ਸੀਮਤ ਹੈ।
ਤਾਂ ਜਿਹੜੀਆਂ ਫੋਟੋਆਂ ਲੱਗੀਆਂ ਨੇ, ਉਹ ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਤੁਹਾਡੀਆਂ ਮੰਗਾਂ 'ਚ ਵੀ ਨੇ ਉਹ ਜਾਂ ਹੋਰ, ਉਹਦੇ ਨਾਲ ਕੋਈ ਕੋਈ ਮਸਲਾ ਨਹੀਂ ਹੈ। ਯਾਨੀ ਜਿਵੇਂ ਉਰੇ ਬਾਰ-ਬਾਰ ਕਿਹਾ ਜਾਂਦਾ ਵੀ ਨਾ ਇੱਥੇ ਇਹ ਜਿਹੜੇ ਲੋਕ ਕਹਿ ਰਹੇ ਨੇ ਇਹ ਖਾਲਿਸਤਾਨੀ ਆ, ਕੋਈ ਕਹਿੰਦਾ ਅਰਬਨ ਨਕਸਲ ਨੇ, ਤੁਸੀਂ ਉਹਦੇ ਆਪਦੇ ਆਪਦੇ ਆਪ ਨੂੰ ਤੋਂ ਅਲੱਗ ਕਰਦੇ ਹੋਗੇ ਔਰ ਤੁਸੀਂ ਬਾਰ-ਬਾਰ ਇੱਥੇ ਕਹਿ ਰਹੇ ਹੋ ਕਿ ਇੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ।
ਦੇਖੋ, ਸਰਕਾਰ ਆਪਣੇ ਤੌਰ ਤੇ ਸਰਕਾਰ ਘਬਰਾਈ ਹੋਈ ਹੈ। ਘਬਰਾਹਟ ਵਿੱਚ ਉਹਨਾਂ ਦਾ IT cell ਵੀ ਪੂਰਾ ਸਰਗਰਮ ਹੋਇਆ ਹੈ। ਘਬਰਾਹਟ ਉਹਨਾਂ ਦੇ ਜਿਹੜੇ ਉਹਨਾਂ ਦੇ ਆਪਣੇ ਚੈਨਲ ਨੇ ਮੀਡੀਆ 'ਚ, ਉਹ ਵੀ ਸਰਗਰਮ ਹੋਏ ਹੋਏ ਨੇ। ਉਹ ਤਾਂ ਕੁਝ ਵੀ ਕਹਿਣਗੇ, ਪਰ ਸਾਡੇ ਸਾਡਾ ਜੋ ਅਸਲੀਅਤ ਹੈ ਉਹ ਇਹ ਹੈ ਵੀ ਸਾਡਾ ਇਹੋ ਜਿਹੇ ਕੰਮਾਂ ਨਾਲ ਕੋਈ ਸੰਬੰਧ ਨਹੀਂ। ਅਸੀਂ ਇਹਨੂੰ ਕੰਪਲੀਟਲੀ ਪੀਸਫੁਲ ਰਹੇ ਹਾਂ, ਪੀਸਫੁਲ ਹਾਂ, ਪੀਸਫੁਲ ਰਹਾਂਗੇ। ਇਸ ਅੰਦੋਲਨ ਵਿੱਚ ਕੋਈ ਕਿਸਾਨੀ ਤੋਂ ਬਿਨਾਂ ਹੋਰ ਦੂਸਰੀ ਗੱਲ ਨਹੀਂ ਆਏਗੀ।
ਤੁਹਾਡੀ ਗੱਲ ਹੋਈ ਉਗਰਾਹਾਂ ਹੋਰਾਂ ਨਾਲ ਜਾਂ ਉਹ ਜਥੇਬੰਦੀ ਨਾਲ, ਤੁਹਾਡੇ ਤੁਹਾਡੇ ਸਾਂਝਾ ਸੁਨੇਹਾ ਲੱਗਿਆ ਕੋਈ ਉਹਨਾਂ ਨੂੰ ਸੰਯੁਕਤ ਮੋਰਚੇ ਵੱਲੋਂ?
ਉਹ ਕੁਝ ਸੱਜਣਾ ਦੀ ਡਿਊਟੀ ਲਾਈ ਹੈ ਵੀ ਉਹਨਾਂ ਨੂੰ ਕੰਟੈਕਟ ਕਰੋ ਵੀ ਇਦਾਂ ਦਾ ਕੰਮ ਨਾ ਕਰਨ। ਉਹ ਕਰਨਗੇ, ਅੱਜ ਰਿਪੋਰਟ ਕਰਨਗੇ ਆ ਕੇ ਵੀ ਕੀ ਹੋਇਆ ਉਹਨਾਂ ਦਾ।
ਪਰ ਅਸੀਂ ਦੇਖ ਰਹੇ ਸੀ ਉਹਨਾਂ ਦੇ ਕੁਝ ਬੰਦੇ ਜਿਹੜੇ ਉਗਰਾਹਾਂ ਗਰੁੱਪ ਨਾਲ ਜੁੜੇ ਹੋਏ ਨੇ, ਉਹ ਡਿਫੈਂਡ ਕਰ ਰਹੇ ਨੇ ਵੱਖ-ਵੱਖ ਤਰੀਕੇ ਨਾਲ। ਉਹਨਾਂ ਦਾ ਕਹਿਣਾ ਕਿ ਇਨਸਾਫ ਦੀ ਲੜਾਈ ਤਾਂ ਆਪਸ ਜੁੜੀ ਹੁੰਦੀ ਹੈ, ਉਹਨਾਂ ਨਾਲ ਵੀ ਧੱਕਾ ਹੋਇਆ ਬੁੱਧੀਜੀਵੀਆਂ ਦੇ ਨਾਲ, ਉਹਨਾਂ ਦੇ ਬਾਰੇ ਵੀ ਆਵਾਜ਼ ਉਠਾਉਣੀ ਚਾਹੀਦੀ ਹੈਗੀ।
ਧੱਕਾ ਤਾਂ ਸਾਰੀ ਦੁਨੀਆ ਵਿੱਚ ਸਰਕਾਰਾਂ ਕਰ ਰਹੀਆਂ, ਕਿੱਥੇ ਨਹੀਂ ਕਰ ਰਹੀਆਂ, ਪਰ ਅੱਜ ਸਾਡਾ ਧਿਆਨ ਪੂਰਾ ਕਿਸਾਨ ਮੰਗਾਂ ਦੇ ਉੱਤੇ ਕੇਂਦਰਿਤ ਹੋਣਾ ਚਾਹੀਦਾ। ਅਸੀਂ ਸਮਝਦੇ ਹਾਂ ਅੱਜ ਅਸੀਂ ਕਿਸਾਨੀ ਦੀ ਲੜਾਈ ਲੜ ਲਈ, ਉਹ ਤੋਂ ਬਾਅਦ ਬਾਕੀ ਦੀਆਂ ਹਿਊਮਨ ਰਾਈਟਸ ਦੀਆਂ ਗੱਲਾਂ ਸਾਰੀ ਦੁਨੀਆ ਕਰਦੀ ਹੈ, ਉਹ ਤੇ ਕਰੀ ਜਾਏ ਬਾਅਦ ਚ।
ਤਾਂ ਹੋਰ ਅਗਲੀ ਤਿਆਰੀ ਕਿਸ ਤਰ੍ਹਾਂ ਦੀ ਚੱਲ ਰਹੀ ਰਾਜੇਵਾਲ ਸਾਹਿਬ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ? ਪੰਜਾਬ ਚੋਂ ਹੋਰ ਕਿੰਨੀਆਂ ਟਰਾਲੀਆਂ ਆ ਰਹੀਆਂ, ਤੁਹਾਡੇ ਕੋਲ ਰਿਪੋਰਟਾਂ ਕੀ ਨੇ?
ਦੇਖੋ ਜੀ, ਬਹੁਤ ਵੱਡੀ ਤਾਦਾਦ 'ਚ ਲੋਕੀ ਆ ਰਹੇ ਨੇ, ਗਿਣਤੀ ਤਾਂ ਵੱਧ ਰਹੀ ਹੈ ਦਿਨ ਬ ਦਿਨ, ਇਹਦੇ 'ਚ ਹੁਣ ਕੋਈ ਦੋ ਰਾਇਆ ਨਹੀਂ। ਔਰ ਜਿਹੜਾ ਹੁਣ ਅਗਲਾ ਪ੍ਰੋਗਰਾਮ ਹੈ ਉਹਦੇ ਵਿੱਚ ਅਸੀਂ ਹੁਣ ਸਾਰੇ ਦੇਸ਼ ਵਿੱਚ ਅਸੀਂ ਇਹਨਾਂ ਨੂੰ ਅੰਬਾਨੀਆਂ ਅਡਾਨੀਆਂ ਦੇ ਜਿਹੜੇ ਹੈਗੇ ਨੇ ਮਾਲਸ, ਉਹਨਾਂ ਦੇ ਅਦਾਰੇ ਜਿਹੜੇ ਨੇ, ਉਹਨਾਂ ਨੂੰ ਘੇਰਨ ਜਾ ਰਹੇ ਹਾਂ। ਔਰ ਬੀਜੇਪੀ ਦੀ ਲੀਡਰਸ਼ਿਪ ਦਾ ਜਿਵੇਂ ਪੰਜਾਬ 'ਚ ਤਾਂ ਲਗਾਤਾਰ ਚੱਲ ਰਿਹਾ ਉਹਨਾਂ ਦੇ ਧਰਨੇ, ਹੁਣ ਸਾਰੇ ਦੇਸ਼ ਵਿੱਚ ਚੱਲਣਗੇ। ਅੰਦੋਲਨ ਨੂੰ ਹੋਰ ਤੇਜ਼ ਕਰ ਰਹੇ ਹਾਂ।
ਤੇ ਸਰਕਾਰ ਵਾਲੇ ਪਾਸੇ ਉਹ ਕਹਿੰਦੇ ਨੇ ਮੁਲਾਕਾਤ ਕਰੋ, ਹੁਣ ਤੁਸੀਂ ਕੋਈ ਦੁਬਾਰਾ ਟਾਕ ਸ਼ੁਰੂ ਕਰੋਗੇ? ਜੇ ਹੋਊਗੀ ਤਾਂ ਕਦੋਂ ਸ਼ੁਰੂ ਹੋਊਗੀ?
ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਗੱਲਬਾਤ ਲਈ। ਉਹਨਾਂ ਨੇ ਬਿਨਾਂ ਵਜ੍ਹਾ ਪ੍ਰੈਸਟੀਜ ਇਸ਼ੂ ਬਣਾਇਆ ਹੋਇਆ। ਉਹ ਮੰਨਦੇ ਨੇ ਵੀ ਕਾਨੂੰਨ ਗਲਤ ਬਣ ਗਏ। ਕਦੀ ਕਹਿੰਦੇ ਨੇ ਜੀ ਇਹਦੇ ਚ ਦੇਸ਼ ਦਾ ਪ੍ਰੈਸਟੀਜ ਹੈ ਜੀ, ਸਰਕਾਰ ਦਾ ਪ੍ਰੈਸਟੀਜ ਹੈ, ਕਦੇ ਕੁਝ। ਪਰ ਦੇਸ਼ ਦਾ ਪ੍ਰੈਸਟੀਜ ਤਾਂ ਲੋਕਾਂ ਨਾਲ ਹੁੰਦਾ ਨਾ। ਜਦ ਲੋਕ ਨਹੀਂ ਚਾਹੁੰਦੇ, ਫਿਰ ਸਰਕਾਰ ਨੂੰ ਇਹ ਪ੍ਰੈਸਟੀਜ ਨਹੀਂ ਬਣਾਉਣਾ ਚਾਹੀਦਾ। ਸਰਕਾਰ ਨੂੰ ਮੰਨ ਲੈਣਾ ਚਾਹੀਦਾ ਜੇ ਉਹਨਾਂ ਨੇ ਗਲਤੀ ਕੀਤੀ ਹੈ, ਉਹ ਗਲਤੀ ਨੂੰ ਦੁਹਰਾਉਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਉਹ ਇਹ ਕਾਨੂੰਨ ਸਿੱਧੇ ਸਿੱਧੇ ਵਪਾਰ ਲਈ ਬਣਾਏ ਨੇ, ਤਾਂ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਪਹਿਲੀ ਵਾਰੀ ਹੋਇਆ ਉਹਨਾਂ ਨੇ ਐਡਮਿਟ ਕਰ ਲਿਆ। ਅਸੀਂ ਇਹ ਪਹਿਲਾਂ ਕਹਿੰਦੇ ਸੀ ਜਦੋਂ ਨਹੀਂ ਸੀ ਮੰਨਦੇ, ਹੁਣ ਉਹਨਾਂ ਨੇ ਐਡਮਿਟ ਕਰ ਲਿਆ ਵੀ ਵਪਾਰ ਲਈ ਬਣਾਏ ਨੇ। ਔਰ ਸਾਡਾ ਤਾਂ ਬੜਾ ਸਿੱਧਾ ਕਹਿਣਾ ਹੈ ਵੀ ਖੇਤੀ ਸਟੇਟ ਸਬਜੈਕਟ ਹੈ, ਅਸੀਂ ਵਪਾਰੀ ਨਹੀਂ। ਅਸੀਂ ਆਪਣੀ ਫਸਲ ਵੇਚਣ ਜਾਂਦੇ ਹਾਂ ਮੰਡੀ 'ਚ, ਮਾਰਕੀਟਿੰਗ ਕਰਦੇ ਹਾਂ, ਮਾਰਕੀਟਿੰਗ ਵੀ ਸਟੇਟ ਸਬਜੈਕਟ ਹੈ। ਇਹਦੇ ਵਿੱਚ ਸਰਕਾਰ ਜੇ ਦਖਲ ਦੇਗੀ ਤਾਂ ਫਿਰ ਸਟੇਟ ਦੇ ਕੋਲ ਕੀ ਰਹੇਗਾ? ਅੱਜ ਇੱਕ ਕਾਨੂੰਨ ਅਸੀਂ ਮੰਨ ਲਈਏ, ਕੱਲ ਨੂੰ ਦਸ ਆਉਣਗੇ। ਇਹ ਤਾਂ ਰਾਹ ਖੋਲਣ ਵਾਲੀ ਗੱਲ ਹੈ। ਆਲਰੇਡੀ ਸਾਡਾ ਤਜਰਬਾ ਹੈ ਵੀ ਐਗਰੀਕਲਚਰ, ਹੈਲਥ ਤੇ ਐਜੂਕੇਸ਼ਨ ਤਿੰਨੇ ਸਟੇਟ ਸਬਜੈਕਟ ਨੇ। ਕੇਂਦਰ ਸਰਕਾਰ ਨੇ ਐਜੂਕੇਸ਼ਨ ਵੀ ਖੋਹ ਲਈ, ਹੈਲਥ ਵੀ ਖੋਹ ਲਈ ਤੇ ਹੁਣ ਖੇਤੀ ਦੀ ਵਾਰੀ ਸੀ, ਖੇਤੀ ਨੂੰ ਖੋਹਣ ਦੀ ਤਿਆਰੀ ਕੀਤੀ, ਉਹਦਾ ਵਿਰੋਧ ਹੋ ਗਿਆ ਤੇ ਅਸੀਂ ਖੇਤੀ ਦੇ ਸੈਕਟਰ ਵਿੱਚ ਉਹਨਾਂ ਨੂੰ ਪੈਰ ਨਹੀਂ ਰੱਖਣ ਦੇਵਾਂਗੇ।
ਬਿੱਲਾਂ ਦੀ ਵਾਪਸੀ ਹੀ ਆਖਰੀ ਰਾਹ ਜਾਂ ਕੋਈ ਹੋਰ ਵੀ ਸਮਝੌਤਾ ਹੋ ਸਕਦਾ?
ਨਹੀਂ, ਬਿੱਲਾਂ ਦੀ ਵਾਪਸੀ ਤੋਂ ਬਿਨਾਂ ਤੁਸੀਂ ਦੱਸੋ, ਅਸੀਂ ਉਹਨਾਂ ਦੀਆਂ ਜਿਹੜੀਆਂ ਅਮੈਂਡਮੈਂਟਸ ਨੇ, ਉਹ ਕਹਿੰਦੇ ਨੇ ਜਿੰਨੀਆਂ ਮਰਜ਼ੀ ਕਰਵਾ ਲਓ, ਕਾਨੂੰਨ ਨੂੰ ਬਿਲਕੁਲ ਨਿਕੰਮਾ ਬਣਾ ਦਿਓ। ਪਰ ਇਹਦਾ ਮਤਲਬ ਇਹ ਹੋਇਆ ਅਸੀਂ ਕਾਨੂੰਨ ਨੂੰ ਮੰਨ ਤਾਂ ਲੈਂਦੇ ਹਾਂ ਨਾ, ਜੇ ਅਮੈਂਡਮੈਂਟਸ ਕਰਾ ਲੈਂਦੇ ਕਾਨੂੰਨ ਤਾਂ ਠੀਕ ਮੰਨਦੇ ਹਾਂ। ਜੇ ਅੱਜ ਇਹਨੂੰ ਮੰਨ ਲਿਆ ਤਾਂ ਫਿਰ ਕੱਲ ਨੂੰ ਇਹ ਵੀ ਤਾਂ ਹੈ ਵੀ ਫਿਰ ਪਤਾ ਨਹੀਂ ਕਿੰਨੇ ਕਾਨੂੰਨ ਹੋਰ ਆਉਣਗੇ ਇਹੋ ਜਿਹੇ। ਜਿਹੜੇ ਸਟੇਟ ਸਬਜੈਕਟ ਆ ਉਹ ਤਾਂ ਘੱਟੋ ਘੱਟ ਸਪੇਅਰ ਕਰਨੇ ਚਾਹੀਦੇ, ਕੇਂਦਰ ਨੂੰ ਵੱਡਾ ਦਿਲ ਰੱਖਣਾ ਚਾਹੀਦਾ, ਸਟੇਟਾਂ ਕੋਲ ਵੀ ਰਹਿਣ ਦੇਣਾ ਚਾਹੀਦਾ ਉਹਨਾਂ ਨੂੰ, ਮਿਊਨਿਸਪੈਲਿਟੀਆਂ ਨਾ ਬਣਾਏ ਸਰਕਾਰ।
ਤੇ ਕੀ ਲੱਗ ਰਿਹਾ ਹੈਗਾ ਆਉਣ ਵਾਲੇ ਦਿਨਾਂ 'ਚ ਰਾਜੇਵਾਲ ਸਾਹਿਬ, ਇੰਨੇ ਦਿਨ ਹੋ ਗਏ ਬੈਠਿਆਂ ਨੂੰ ਇੱਥੇ, ਲਗਾਤਾਰ ਠੰਡ 'ਚ ਲੋਕ ਬੈਠੇ ਨੇ, ਬੱਚੇ, ਬਜ਼ੁਰਗ, ਮਹਿਲਾਵਾਂ, ਲੱਗਦਾ ਕੋਈ ਸਰਕਾਰ ਮੰਨੂ ਗੱਲ? ਕਿਉਂਕਿ ਸਰਕਾਰ ਟਸ ਤੋਂ ਮਸ ਹੁੰਦੀ ਨਜ਼ਰ ਨਹੀਂ ਆ ਰਹੀ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ, ਐਡਾ ਵੱਡਾ ਪ੍ਰੈਸ਼ਰ ਆ।
ਦੇਖੋ ਜੀ, ਸਰਕਾਰਾਂ ਜੋ ਰੋਲ ਨਿਭਾ ਰਹੀਆਂ ਇਦਾਂ ਦਾ ਹੀ ਨਿਭਾਉਂਦੀਆਂ ਹੁੰਦੀਆਂ, ਪਰ ਸਰਕਾਰਾਂ ਲੋਕਾਂ ਨਾਲ ਹੁੰਦੀਆਂ, ਲੋਕਾਂ ਦੇ ਬਿਨਾਂ ਸਰਕਾਰਾਂ ਦਾ ਕੋਈ ਵਜੂਦ ਨਹੀਂ ਹੁੰਦਾ। ਜੇ ਨਹੀਂ ਮੰਨਣਗੇ, ਅਸੀਂ ਤਾਂ ਬੈਠੇ ਹਾਂ। ਅਸੀਂ ਤਾਂ ਪਹਿਲੇ ਦਿਨ ਤੋਂ ਕਹੀ ਜਾ ਰਹੇ ਹਾਂ ਵੀ ਸਾਡੀ ਤਾਂ ਤਿਆਰੀ ਛੇ ਮਹੀਨੇ ਵੀ ਬੈਠਣ ਦੀ ਹੈ। ਅਸੀਂ ਤਾਂ ਸਿੱਧਾ ਜੇ ਇੱਕ ਮੋਟੀ ਜੀ ਜੱਟਾਂ ਦੀ ਇੱਕ ਆਦਤ ਹੈ, ਅਸੀਂ ਆਏ ਹਾਂ ਕਣਕ ਬੀਜ ਕੇ, ਧਰਤੀ ਦੇ ਵਿੱਚ ਦਾਣੇ ਸਿੱਟਿਆ, ਪਤਾ ਨਹੀਂ ਉਹ ਜੰਮਣਗੇ ਕਦੋਂ, ਉਹ ਜਾ ਕੇ ਕਿਤੇ ਛੇ ਮਹੀਨੇ ਬਾਅਦ ਉਹ ਕਣਕ ਵੱਢਾਂਗੇ। ਉਹ ਸਾਡਾ ਤਾਂ ਛੇ ਮਹੀਨੇ ਉਹਦੇ ਵੱਲ ਦੇਖੀ ਜਾਂਦੇ ਆ ਵੀ ਹੁਣ ਹੋਈ, ਹੁਣ ਆਈ ਫਸਲ, ਹੁਣ ਆਈ। ਛੇ ਮਹੀਨਿਆਂ ਦਾ ਜੀਰਾ ਸਾਡੇ 'ਚ ਹੈਗਾ ਨਾ, ਉਹਨਾਂ ਤਾਂ ਲੰਬਾ ਹੈਗਾ, ਤਾਂ ਫਿਰ ਸਾਨੂੰ ਕੋਈ ਪਰਵਾਹ ਨਹੀਂ, ਸਰਕਾਰ ਜਿੰਨੀ ਦੇਰ ਚਾਹੁੰਦੀ ਅਸੀਂ ਬੈਠੇ ਰਹਾਂਗੇ।
ਕੀ ਸਰਕਾਰ ਇਹ ਥਕਾਉਣਾ ਚਾਹੁੰਦੀ ਹੈ ਤੁਹਾਨੂੰ ਵੀ ਥੱਕ ਜਾਣ ਇਹ?
ਇਹ ਚਾਹੁੰਦੀ ਹੈਗੀ?
ਆ ਲੱਗਦਾ ਜਿਹੜਾ ਮਾਹੌਲ ਹੈ, ਇੱਥੇ ਵੀ ਥੱਕ ਜਾਣਗੇ ਲੋਕ। ਇੱਥੇ ਸਾਡਾ ਭਾਈਚਾਰਾ ਇੰਨਾ ਮਜ਼ਬੂਤ ਹੈ, ਇੰਨਾ ਕੁਛ ਆ ਰਿਹਾ। ਕੱਲ ਕਿਸੇ ਨੇ ਕਹਿ ਦਿੱਤਾ ਜੀ ਇਹ ਤਾਂ ਬਦਾਮ ਖਾਂਦੇ ਨੇ ਤੇ ਧਨੀ ਕਿਸਾਨ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਬਦਾਮ ਵੀ ਅਸੀਂ ਉਹ ਪੈਦਾ ਕਰਦੇ ਹਾਂ। ਸਾਰਾ ਦੁਨੀਆ ਨੂੰ ਖਾਣ ਪੀਣ ਵਾਲੀ ਜੋ ਪਦਾਰਥ ਨੇ, ਸਾਰਾ ਕਿਸਾਨ ਪੈਦਾ ਕਰਦਾ। ਸਾਡਾ ਇੱਕ ਭਰਾ ਬਦਾਮ ਪੈਦਾ ਕਰਨ ਦਾ ਉਹਦਾ ਵੱਡਾ ਫਾਰਮ ਹੈ, ਉਹ ਉਹ ਇੱਥੇ ਬਦਾਮ ਵੰਡ ਕੇ ਆਪਣੇ ਭਾਈਚਾਰੇ ਨੂੰ, ਉਹਨਾਂ ਨੂੰ ਘਰ ਬੈਠੇ ਨੂੰ ਦੁਖੀ ਜਾਂਦਾ।
ਬ੍ਰਦਰਜ਼ ਦਾ। ਤੇ ਕੀ ਰਾਜੇਵਾਲ ਸਾਹਿਬ, ਤੁਸੀਂ ਤਾਂ ਬਹੁਤ ਸਾਰੀਆਂ ਨੈਗੋਸ਼ੀਏਸ਼ਨਾਂ, ਕਨਵਰਸੇਸ਼ਨਾਂ ਸਰਕਾਰਾਂ ਨਾਲ ਰਹੇ ਹੋ ਪੰਜਾਬ ਦੇ ਅੰਦਰ ਵੀ, ਹੁਣ ਲੱਗਦਾ ਕੀ ਹੈਗਾ, ਮਤਲਬ ਤੁਹਾਡੀ ਇੰਟਿਊਸ਼ਨ ਕੀ ਹੈਗੀ?
ਦੇਖੋ ਜੀ, ਹੱਠ ਧਰਮੀ ਹੈ। ਅਦਰਵਾਈਜ਼ ਜਿੱਥੋਂ ਤੱਕ ਸਵਾਲ ਹੈ ਮੰਗ ਦਾ, ਇਹ ਅਸੀਂ ਜਸਟੀਫਾਈ ਕਰ ਚੁੱਕੇ ਹਾਂ। ਸਰਕਾਰ ਕੋਲ ਕੋਈ ਜਵਾਬ ਨਹੀਂ ਹੈ ਇਸ ਗੱਲ ਤੇ, ਦੂਜਾ ਰਸਤਾ ਹੈ ਨਹੀਂ ਉਹਨਾਂ ਕੋਲ। ਉਹ ਹੁਣ ਹੱਠ ਧਰਮੀ ਹੈ, ਬੈਠੇ ਨੇ, ਕਿੰਨੀ ਦੇਰ ਉਹਨਾਂ ਦਾ ਹੱਠ ਨਹੀਂ ਟੁੱਟਦਾ। ਉਹਦੇ ਲਈ ਦੇਖੋ ਸਾਡੇ ਕੋਲ ਕੀ ਹਥਿਆਰ ਹੈ। ਸੱਤਿਆਗ੍ਰਹੀ ਦਾ ਕੰਮ ਹੁੰਦਾ ਆਪਣੇ ਸਰੀਰ ਤੇ ਕਸ਼ਟ ਦੇਵੇ, ਜਿਹਦੇ ਨਾਲ ਲੜਾਈ ਹੈ ਉਹਦੀ ਸੁੱਤੀ ਆਤਮਾ ਨੂੰ ਜਗਾਏ। ਅਸੀਂ ਤਾਂ ਉਹਦੀ ਆਤਮਾ ਜਗਾਉਣ ਲੱਗੇ ਹਾਂ। ਜੇ ਕੋਈ ਹੈ ਜਿਉਂਦੀ ਜਾਗ ਪਊ, ਜੇ ਮਰੀ ਗਈ ਫਿਰ ਕੋਈ ਨਹੀਂ, ਫਿਰ ਦੇਖਾਂ ਕੀ ਹੁੰਦਾ।
ਤਾਂ ਜਿੱਦਣ ਤੁਹਾਡੀ ਮੁਲਾਕਾਤ ਹੋਈ ਸੀ ਅਮਿਤ ਸ਼ਾਹ ਨਾਲ, ਉਦਣ ਬਾਡੀ ਲੈਂਗੁਏਜ ਤੋਂ ਕੁਝ ਲੱਗਿਆ ਜਾਂ ਉਦਣ ਇਹੀ ਲੱਗਦਾ ਸੀ ਵੀ ਨਹੀਂ?
ਨਹੀਂ, ਉਹ ਘਬਰਾਹਟ ਸੀ ਉਹਦੇ ਅੰਦਰ, ਤੇ ਜੇ ਅਸੀਂ ਥੋੜੀ ਜਿਹੀ ਸਖਤ ਗੱਲ ਕਰਦੇ ਸੀ ਜਦੇ ਲੰਮਾ ਪੈ ਜਾਂਦਾ ਸੀ। ਤੋ ਐਡੀ ਗੱਲ ਨਹੀਂ ਵੀ ਹੈ ਨਹੀਂ, ਪਰ ਉਹਨਾਂ ਨੂੰ ਲੱਗਦਾ ਵੀ ਸਾਡੇ ਕੋਲ ਸੱਤਾ ਸਾਡੇ ਹੱਥ 'ਚ ਹੈ, ਅਸੀਂ ਪਤਾ ਨਹੀਂ ਸੱਤਾ ਦੇ ਦਬਾਅ ਨਾਲ ਡਰਾ ਲਾਂਗੇ ਕਿਸਾਨਾਂ ਨੂੰ। ਉਹ ਭੁਲੇਖਾ ਉਹਨਾਂ ਨੂੰ। ਇਹ ਉਹ ਕਿਸਾਨ ਨੇ ਜਿਨ੍ਹਾਂ ਦਾ ਵਿਰਸਾ ਕੁਝ ਹੋਰ ਹੈ, ਇਹ ਲੜਨਾ ਜਾਣਦੇ ਨੇ। ਅਸੀਂ ਤਾਂ ਮੁਗਲਾਂ ਨਾਲ ਲੜੇ, ਅੰਗਰੇਜ਼ਾਂ ਨਾਲ ਲੜੇ, ਐਮਰਜੈਂਸੀ ਖਿਲਾਫ ਲੜੇ, ਅਸੀਂ ਪਿੱਛੇ ਹਟੇ ਹੀ ਨਹੀਂ ਕਦੇ, ਪਿੱਛੇ ਹਟਣਾ ਸਾਨੂੰ ਆਉਂਦਾ ਹੀ ਨਹੀਂ। ਤੋ ਇਸ ਕਰਕੇ ਇੱਕ ਤਸੱਲੀ ਵਾਲੀ ਗੱਲ ਇਹ ਹੈ ਵੀ ਹੁਣ ਇਹ ਪੰਜਾਬ ਦਾ ਮੋਰਚਾ ਨਹੀਂ ਰਿਹਾ। ਪੰਜਾਬ ਦੇ ਨਾਲ ਹਰਿਆਣਾ ਆ ਗਿਆ, ਯੂਪੀ ਆ ਗਿਆ, ਰਾਜਸਥਾਨ ਆ ਗਿਆ, ਸਾਊਥ ਵਿੱਚ ਬੰਗਲੌਰ, ਬੰਗਲੌਰ ਅਸੈਂਬਲੀ ਘੇਰੀ ਬੈਠੇ ਨੇ ਕਿਸਾਨ। ਤੋਂ ਬਹੁਤ ਥਾਵੀਂ ਇਸੇ ਤਰ੍ਹਾਂ ਦਾ ਵਿਰੋਧ ਹੋ ਰਿਹਾ ਹੈ, ਸਾਰੇ ਦੇਸ਼ ਦਾ ਕਿਸਾਨ ਇਹਦੇ ਨਾਲ ਜੁੜ ਗਿਆ। ਇਸ ਕਰਕੇ ਹੁਣ ਇਹ ਜਿਹੜਾ ਨਾ ਇਹ ਬਲਕਿ ਇੱਥੋਂ ਤੇ ਵਿਸ਼ਵ ਵਿਆਪੀ ਅੰਦੋਲਨ ਹੋ ਗਿਆ, ਦੁਨੀਆ ਦੀਆਂ ਤਾਕਤਾਂ ਇੱਧਰ ਨੂੰ ਦੇਖ ਰਹੀਆਂ। ਇਸੇ ਕਰਕੇ ਦੁਨੀਆ ਦੇ ਵੱਡੇ ਦੇਸ਼ਾਂ ਵਿੱਚ ਪਾਰਲੀਮੈਂਟਾਂ 'ਚ ਬਹਿਸ ਹੋ ਰਹੀ ਹੈ ਇਹਦੇ ਤੇ, ਯੂਨਾਈਟਿਡ ਨੇਸ਼ਨ 'ਚ ਬਹਿਸ ਹੋ ਗਈ, ਇੰਟਰਨੈਸ਼ਨਲ ਹਿਊਮਨ ਰਾਈਟਸ ਨੇ ਉਹਨਾਂ ਨੇ ਇਹਨਾਂ ਨੂੰ ਨੋਟਿਸ ਦਿੱਤਾ ਵੀ ਤੁਸੀਂ ਇਹਨਾਂ ਤੇ ਪਾਣੀ ਕਿਉਂ ਮਾਰਿਆ। ਨਿਊਜ਼ੀਲੈਂਡ ਦੀ ਪਾਰਲੀਮੈਂਟ 'ਚ ਬਹਿਸ ਹੋ ਗਈ, ਆਸਟ੍ਰੇਲੀਆ ਦੀ ਪਾਰਲੀਮੈਂਟ 'ਚ ਕੱਲ੍ਹ ਬਹਿਸ ਹੋ ਗਈ, ਤੋ ਕੈਨੇਡਾ ਵਿੱਚ ਕੱਲ੍ਹ ਨੂੰ ਫੇਰ ਇੱਕ ਬਹੁਤ ਵੱਡਾ, ਅੱਜ ਤੱਕ ਦਾ ਸਭ ਤੋਂ ਵੱਡਾ ਮੁਜ਼ਾਹਰਾ ਫੇਰ ਹੋ ਰਿਹਾ ਟੋਰਾਂਟੋ 'ਚ, ਉਹ ਫੇਰ ਘੇਰਨ ਜਾ ਰਹੇ ਨੇ ਇੰਡੀਅਨ ਐਮਬੈਸੀ ਨੂੰ। ਤੋ ਇਹ ਹੁਣ ਵਿਸ਼ਵ ਵਿਆਪੀ ਅੰਦੋਲਨ ਹੋ ਗਿਆ ਕਿ ਸਰਕਾਰ ਮੈਨੂੰ ਨਹੀਂ ਲੱਗਦਾ ਦਬਾ ਸਕੂਏ।
ਧੰਨਵਾਦ ਰਾਜੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਬਲਬੀਰ ਸਿੰਘ ਰਾਜੇਵਾਲ, ਸੀਨੀਅਰ ਆਗੂ, ਜਿਨ੍ਹਾਂ ਦਾ ਕਹਿਣਾ ਕਿ ਸਰਕਾਰ ਦਬਾ ਨਹੀਂ ਸਕਦੀ, ਅੱਜ ਨਹੀਂ ਤੇ ਕੱਲ ਸਰਕਾਰ ਨੂੰ ਮੰਨਣਾ ਪੈਣਾ। ਜਲਦੀ ਹੋਵੇ ਕਿ ਸਰਕਾਰ ਜਲਦੀ ਮੰਨ ਜੇ, ਅਗਰ ਜਲਦੀ ਮੰਨ ਜੇ ਸਰਕਾਰ ਤਾਂ ਫਿਰ ਅਸੀਂ ਇਸ ਮਸਲੇ ਦੇ ਅੰਦਰ ਹੱਲ ਕਰਾਂਗੇ। ਤਾਂ ਇਹ ਗੱਲ ਬਕਾਇਦਾ ਤੌਰ ਦੇ ਉੱਤੇ ਕਹੀ ਜਾ ਰਹੀ ਹੈ ਕਿ ਜਲਦੀ ਹੱਲ ਨਿਕਲੇ। ਕੈਮਰਾਮੈਨ ਰਵੀ ਦੇ ਨਾਲ Yadvinder Singh, Pro Punjab T V, Delhi.
ਰਹੀ ਹੈ ਕਿ ਜੋ।